ਅੱਗੇ ਤੁਹਾਨੂੰ ਅਮੀਰਾਂ ਦੇ ਸਟੋਰ ਤੇ ਵਾਧੂ ਵਿਖਾਇਆ, ਅੱਜ ਤੁਹਾਨੂੰ ਗਰੀਬਾਂ ਦੇ ਸਟੋਰ ਵਿਖਾਉਂਦੇ ਆਂ। ਆਹ ਜੀ ਲਿਫਟ ਜਾਂਦੀ ਐ ਗਰੀਬਾਂ ਦੇ ਸਟੋਰ ਨੂੰ। ਇਹਨੂੰ ਅੰਗਰੇਜ਼ੀ 'ਚ kmart ਵੀ ਕਿਹਾ ਜਾਂਦਾ। ਇੱਥੇ ਸਸਤੇ ਕੱਪੜੇ ਅਕਸਰ ਮਿਲ ਜਾਂਦੇ ਆ। ਹਾਂਜੀ ਜੀ, ਹੁਣ ਅਸੀਂ ਪਹੁੰਚ ਗਏ ਗਰੀਬਾਂ ਦੇ ਸਟੋਰ ਵਿੱਚ ਤੇ ਇੱਥੋਂ ਹੁੰਦੀ ਐ ਐਂਟਰੀ ਗਰੀਬਾਂ ਦੇ ਸਟੋਰ ਦੀ। ਇੱਥੇ ਤੁਹਾਨੂੰ ਸਸਤੀਆਂ ਸਸਤੀਆਂ ਚੀਜ਼ਾਂ ਮਿਲਣਗੀਆਂ, 14-14 ਡਾਲਰਾਂ 'ਚ ਕਲੀਅਰੈਂਸ। ਨਹੀਂ ਤੇ ਅੰਡਰ 10 ਡਾਲਰ ਇੱਥੇ ਕੋਈ ਚੀਜ਼ ਆਉਂਦੀ ਨਹੀਂ, ਪਰ ਇੱਥੇ ਗਰੀਬਾਂ ਦੇ ਸਟੋਰ 'ਚ ਤੁਸੀਂ ਹਰ ਇੱਕ ਚੀਜ਼ ਸਸਤੀ ਵੇਖ ਸਕਦੇ, ਜਿੱਦਾਂ 5 ਡਾਲਰਾਂ ਦੀ ਟੀ-ਸ਼ਰਟ 22 ਡਾਲਰਾਂ ਦੀ ਸੇਲ ਤੇ ਲੱਗੀ ਹੋਈ ਹੈ। ਬੱਚਿਆਂ ਦਾ ਜਿਹੜਾ ਸਮਾਨ ਹੈ ਉਹ ਆਪਾਂ ਇੱਥੇ ਖਰੀਦੀਦਾ, ਕਿਉਂਕਿ ਜਿਹੜੇ ਬੱਚਿਆਂ ਦੇ ਕੱਪੜੇ ਆ ਉਹ ਛੇਤੀ, ਮਤਲਬ ਉਹ ਬੱਚੇ ਤੇ ਵੱਧਦੇ ਰਹਿੰਦੇ, ਬ੍ਰਾਂਡਡ ਜ਼ਰੂਰੀ ਲੈਣੇ ਹੁੰਦੇ। ਜਿੱਦਾਂ 12 ਡਾਲਰਾਂ ਦਾ ਕੋਈ ਜੈਕਟ ਲੱਗੀ ਹੋਈ ਹੈ। ਵਧੀਆ ਜੀ। ਇੱਥੇ ਹਮੇਸ਼ਾ ਹੀ ਜਿਹੜੀਆਂ ਸਸਤੀਆਂ ਚੀਜ਼ਾਂ ਲੱਗੀਆਂ ਹੁੰਦੀਆਂ, ਜਿੱਦਾਂ 3 ਡਾਲਰਾਂ ਦੀ ਟੀ-ਸ਼ਰਟ, 100-150 ਦੀ ਤਾਂ ਇੰਡੀਆ ਵੀ ਨਹੀਂ ਆਉਂਦੀ। ਆਹ ਵੀ 3 ਡਾਲਰ ਦੀ ਮਤਲਬ ਵਧੀਆ ਟੀ-ਸ਼ਰਟ ਆ, ਕਲੀਅਰੈਂਸ। ਆਹ ਵੀ ਸਸਤੀਆਂ ਸਸਤੀਆਂ ਲੱਗੀਆਂ ਹੋਈਆਂ। ਕਿੱਥੇ ਲੈ ਕੇ ਚੱਲਿਆ ਪੁੱਤ ਮੈਨੂੰ? ਇੱਕ ਤੇ ਜਵਾਕ ਨਹੀਂ ਟਿਕਦੇ। 10 ਡਾਲਰਾਂ ਦੇ ਲੋਅਰ ਲੱਗੇ ਹੋਏ ਆ। ਆਹ ਕਿੰਨੇ ਦੇ ਆ? 13 ਡਾਲਰਾਂ ਦਾ ਲੋਅਰ, ਇੰਡੀਆ ਦਾ 700-800 ਦਾ ਬਣ ਗਿਆ। ਜਵਾਕਾਂ ਦੇ ਛੋਟੇ ਛੋਟੇ ਬੂਟ ਲੱਗੇ ਹੋਏ ਆ, ਨਿੱਕੀਆਂ ਨਿੱਕੀਆਂ ਜਰਾਬਾਂ। ਇੰਡੀਆ ਦਾ ਕੋਈ ਜਵਾਕਾਂ ਦਾ ਖਰਚਾ ਹੀ ਨਹੀਂ ਹੈਗਾ। ਬੱਚਿਆਂ ਨੂੰ ਬੈਠਣ ਲਈ ਸੀਟ ਵੱਖਰੀ ਲਿਆਓ। ਕਿੰਨੇ ਦੀ ਲੱਗੀ ਹੋਈ ਆ? ਪ੍ਰਾਈਸ ਨਹੀਂ ਲਿਖਿਆ। ਅੰਨੀ ਦਿਆਂ ਨੇ, ਇੱਧਰ ਲਿਖਿਆ। ਬੱਚਿਆਂ ਦਾ ਸਮਾਨ ਇੱਥੇ ਬਹੁਤ ਮਹਿੰਗਾ ਹੁੰਦਾ ਵਾ। ਬੱਚਿਆਂ ਵਾਸਤੇ ਜਿਹੜਾ ਮੋਨੀਟਰ ਕੈਮਰਾ ਲਾਇਆ, ਉਹ 99 ਡਾਲਰਾਂ ਦਾ। ਬੱਚਿਆਂ ਦੀ ਹਾਰਟ ਬੀਟ ਚੈੱਕ ਕਰਨ ਲਈ 119 ਦਾ। ਬੱਚਿਆਂ ਦੀਆਂ ਚੀਜ਼ਾਂ ਬਹੁਤ ਮਹਿੰਗੀਆਂ। ਆਲੀ ਬੈਲਟ ਜਿਹੀ 'ਚ ਲੋਕਾਂ ਨੇ ਬੱਚੇ ਪਾਏ ਹੁੰਦੇ, 49 ਡਾਲਰਾਂ ਦੇ। ਇੱਥੇ ਹਮੇਸ਼ਾ ਹੀ ਜਿਹੜੀ ਗੱਡੀ ਦੇ ਵਿੱਚ ਸੀਟ ਲੱਗੀ ਹੋਣੀ ਚਾਹੀਦੀ, ਬੂਸਟਰ ਸੀਟ ਕਹਿੰਦੇ ਇਹਨੂੰ। ਆਮ ਸੀਟ ਤੇ ਤੁਸੀਂ ਬੱਚਾ ਨਹੀਂ ਬਿਠਾ ਸਕਦੇ। 60-60 ਡਾਲਰਾਂ ਦੀ, 219 ਡਾਲਰਾਂ ਦੀ, ਮਤਲਬ 5-10, 10 ਹਜ਼ਾਰ ਦੀਆਂ ਜਿਹੜੀਆਂ ਲੱਗੀਆਂ ਹੋਈਆਂ ਆ। ਬੱਚਿਆਂ ਦੇ ਵਾਸਤੇ ਸਟੈਪ, ਸਾਡੇ ਬੱਚੇ ਤੇ ਉੱਦਾਂ ਹੀ ਭੁੜਕ ਕੇ ਤਾਂਹ ਚੜ੍ਹ ਜਾਂਦੇ ਆ। ਤੇ ਆਹ ਵੀ ਬੱਚਿਆਂ ਦੇ ਬੈਠਣ ਲੰਮੇ ਪੈਣ ਨੂੰ 169 ਡਾਲਰਾਂ ਦੀ। ਆ ਬੱਚਿਆਂ ਵਾਸਤੇ ਚੇਅਰ ਬਣਾਈ ਹੈ ਨਾ, 52 ਡਾਲਰਾਂ ਦੀ। ਹਾਂਜੀ ਪੁੱਤ, ਤੈਨੂੰ ਕੀ ਚਾਹੀਦਾ? ਪਾਪਾ ਆਜਾ, ਆਜਾ, ਆਪਾਂ ਤੈਨੂੰ ਮੈਂ ਚੀਜ਼ ਲੈ ਕੇ ਦੇਵਾਂ ਕੋਈ। ਆਹ ਬੱਚਿਆਂ ਵਾਸਤੇ ਭਾਰ ਤੋਲਣ ਨੂੰ 49 ਡਾਲਰਾਂ ਦਾ। ਆ ਖੇਡਣ ਵਾਸਤੇ 16 ਡਾਲਰਾਂ ਦਾ।
ਆਹ ਵੀ ਚੇਅਰ ਹੈ ਬੱਚਿਆਂ ਵਾਸਤੇ, ਖਿਡੌਣੇ, ਹਜ਼ਾਰਾਂ ਟਾਈਪ ਦੇ ਜਿਹੜੇ ਖਿਡੌਣੇ ਤੁਹਾਨੂੰ ਇੱਥੇ ਮਿਲ ਜਾਣਗੇ। ਨਾਜ, ਕੀ ਲੈਣਾ ਪੁੱਤ? ਕੋਈ ਚੀਜ਼ ਲੈਣੀ? ਆਹ ਬੱਚਿਆਂ ਦੇ ਬਿੱਬ 10-10 ਡਾਲਰਾਂ ਦੇ। ਆਹ ਵੀ ਬੱਚਿਆਂ ਨੂੰ ਧੂ ਕੇ ਖੜਨ ਨੂੰ 35 ਦੀ। ਇੰਡੀਆ ਇੰਨੇ ਪੈਸੇ ਕੌਣ ਲਾਉਂਦਾ? ਉੱਥੇ ਤੇ ਕੁੜੀਆਂ ਉਸੇ ਝੱਲੀਆਂ ਜਿਹੀਆਂ 'ਚ ਪਾ ਦਿੰਦੇ। ਇੱਥੇ ਆ ਕੇ ਪਤਾ ਲੱਗਦਾ ਕਿ ਬੱਚਿਆਂ ਦੀਆਂ ਇੰਨੀਆਂ ਚੀਜ਼ਾਂ ਵੀ ਹੁੰਦੀਆਂ। ਆਹ ਵੇ, ਵੱਖੋ ਵੱਖਰੀਆਂ ਚੇਅਰਾਂ, ਬੱਚੇ ਜਿਉਂ ਜਿਉਂ ਵੱਡੇ ਹੁੰਦੇ ਜਾਂਦੇ, ਵੱਖੋ ਵੱਖਰੀਆਂ ਚੀਜ਼ਾਂ। ਆਹ ਥੋੜ੍ਹੀਆਂ ਸਸਤੀਆਂ ਲੱਗੀਆਂ, 6 ਡਾਲਰਾਂ ਦੀ ਟੋਪੀ। ਮੰਮਾ, ਮੰਮਾ ਨਹੀਂ ਹੈਗੀ ਪੁੱਤ ਤੇਰੀ, ਪਾਪਾ ਹੀ ਆ। ਆਜਾ। ਆਹ ਵੇ, ਕਿੱਡੀ ਸੋਹਣੀ ਵਰਦੀ ਲੱਗੀ। ਕਿੰਨੇ ਦੀ? 7 ਡਾਲਰਾਂ ਦੀ। ਸਸਤੀਆਂ ਆ ਜਾਂਦੀਆਂ ਬੱਚਿਆਂ ਦੀ ਵੀ। ਉੱਥੋਂ ਪਾਰਸਲ ਚੱਕਣ ਨਾਲੋਂ ਚੰਗਾ ਕਿ ਇੱਥੋਂ ਚੀਜ਼ਾਂ ਵਧੀਆ ਮਿਲ ਜਾਂਦੀਆਂ। 9 ਡਾਲਰਾਂ ਦਾ। ਮੰਮਾ ਪੁੱਤ ਉੱਧਰ ਆ ਜਾ। ਮੰਮਾ ਲੱਭਦੀ ਰਹਿੰਦੀ ਇੱਕ ਤੇ। ਆਹ ਵੇ, ਕਿੱਡੀ ਸੋਹਣੀ ਵਰਦੀ ਲੱਗੀ 8 ਡਾਲਰਾਂ ਦੀ। ਅੱਠਾਂ ਦੇ ਕਿੰਨੇ ਬਣੇ ਇੰਡੀਆ ਦੇ? 500 ਕਿ 400? 8 ਡਾਲਰ ਦੀ ਸਸਤੀ ਹੈ ਵੀ ਮੋਟੀ ਵਰਦੀ। ਆ 99 ਡਾਲਰਾਂ ਦੇ ਬੱਚਿਆਂ ਦੇ ਬੈਠ ਕੇ ਭੁੜਕਣ ਵਾਲਾ। ਏਡਾ ਮਹਿੰਗਾ ਕੀ ਕਰਨਾ ਆਪਾਂ। ਝੱਲੀ ਠੀਕ ਨਹੀਂ? 6 ਡਾਲਰਾਂ ਦੀ ਪਜਾਮੀ ਲੱਗੀ ਹੋਈ ਹੈ। ਮਤਲਬ ਕਿ ਜੇ ਤੁਸੀਂ ਗਰੀਬਾਂ ਦੇ ਸਟੋਰ ਜਾਓ ਤਾਂ ਤੁਹਾਨੂੰ ਕਾਫੀ ਜਿਹੜੀਆਂ ਚੀਜ਼ਾਂ ਸਸਤੇ ਰੇਟ ਤੇ ਮਿਲ ਸਕਦੀਆਂ। ਇਹ ਨਹੀਂ ਕਿ ਅਮੀਰਾਂ ਦੇ ਸਟੋਰ 'ਚ ਵੜੇ ਰਹੋ। ਤੁਹਾਨੂੰ ਅਮੀਰਾਂ ਦੇ ਸਟੋਰ ਵੀ ਵਿਖਾਏ ਸੀ ਅਸੀਂ। ਅੱਜ ਤੁਹਾਨੂੰ ਗਰੀਬਾਂ ਦੇ ਸਟੋਰ ਵਿਖਾ ਰਹੇ ਹਾਂ, 5-5 ਡਾਲਰਾਂ ਦੇ। ਮਤਲਬ ਜਿਹੜਾ ਮੇਨ ਪ੍ਰਾਈਸ ਆ, ਉਹਦੇ ਨਾਲੋਂ ਚੀਜ਼ਾਂ ਘੱਟ ਕਰਕੇ ਲਾਈਆਂ ਹੋਈਆਂ ਇਹਨਾਂ। ਗੁਰਨਾਜ, ਚੱਲ ਚੱਲੀਏ ਅੱਗੇ, ਆ ਜਾ। ਓਏ, ਚੱਲ ਚੱਲੀਏ, ਚਲੋ। ਇੱਥੇ ਤੇ ਹਜ਼ਾਰਾਂ ਹੀ ਟਾਈਪ ਦੇ ਖਿਡੌਣੇ ਆ। ਬੱਚੇ ਦੇ ਆਂਹਦੇ ਹਰ ਇੱਕ ਖਿਡੌਣਾ ਜਿਹੜਾ ਅਸੀਂ ਟਰਾਈ ਕਰੀਏ। ਆਹ ਲੱਕੜ ਦੇ ਕਿੱਡੇ ਕਿੱਡੇ ਸੋਹਣੇ ਇਹਨਾਂ ਖਿਡੌਣੇ ਬਣਾਏ ਇੱਥੇ। 20, 25, 25 ਦੇ, ਉਹ ਮਤਲਬ 1000, 1500-1500 ਦੇ ਬਣ ਜਾਂਦੇ ਆ। ਜੇ ਬੱਚੇ ਕਿਸੇ ਨੂੰ ਖਿਡੌਣਾ ਚਾਹੀਦਾ ਹੋਵੇ, ਤੁਸੀਂ ਮੇਰੇ ਨਾਲ ਰਾਬਤਾ ਕਰ ਸਕਦੇ ਜੋ। ਜਦੋਂ ਮਤਲਬ ਮੈਂ ਇੰਡੀਆ ਆਉਣਾ ਹੋਵੇ, ਮੈਂ ਲਿਆ ਸਕਦਾ ਤੁਹਾਡੇ ਵਾਸਤੇ ਡ੍ਰੀਮ ਦੇ ਵਿੱਚ। ਆਹ ਵੇ, ਕਿੰਨੇ ਕਿੰਨੇ ਸੋਹਣੇ ਸੋਹਣੇ ਖਿਡੌਣੇ ਲੱਗੇ ਆ। ਇੱਧਰ ਦੇ ਹਿਸਾਬ ਨਾਲ ਨਹੀਂ ਇੰਨੇ ਮਹਿੰਗੇ, ਜੇ ਮਤਲਬ ਆਪਾਂ ਇੰਡੀਆ ਨੂੰ ਕੰਪੇਅਰ ਕਰਾਂਗੇ ਫਿਰ ਤੇ ਚਲੋ ਮਹਿੰਗੇ ਲੱਗਣੇ ਹੀ ਲੱਗਣੇ।
ਕੀ ਲੈ ਲਿਆ ਤੂੰ? ਇਹ ਕੀ ਵੱਡਾ ਜਿਹਾ ਲੈ ਲਈ? ਬੱਚੇ ਕਹਿੰਦੇ ਸਾਰੀਆਂ ਚੀਜ਼ਾਂ ਲੈ ਲਈਏ। ਚੱਲ ਆ ਜਾ। ਆ ਵੇ ਕਿੱਡੇ ਕਿੱਡੇ ਸੋਹਣੇ ਵੱਡੇ ਵੱਡੇ। ਆਹ ਕੀ ਲੱਗਾ 25 ਡਾਲਰਾਂ ਦਾ, ਕ੍ਰੋਕੋਡਾਈਲ। ਇਦਾਂ ਦਾ ਮੈਂ ਇੱਕ ਡਾਇਨਾਸੌਰ ਜਿਹਾ ਭੇਜਿਆ ਸੀ ਇੰਡੀਆ, 1500 ਦਾ ਹੁੰਦਾ। ਕੀ ਲੈਣਾ? ਡਾਇਨਾਸੌਰ ਲੈਣਾ? ਆ ਵੱਡਾ ਜਿਹਾ ਨਾ ਲਈਏ ਆਹ ਵਾਲਾ। ਇੱਧਰ ਆਹ ਲੈਨੇ ਆਪਾਂ ਰੋਬੋਟ 89 ਡਾਲਰ ਦਾ, ਇੰਡੀਆ ਦਾ ਬਣ ਗਿਆ 4000 ਰੁਪਈਏ ਦਾ। ਇਹ ਲੈਣਾ? ਆਹ ਲੈ ਲਾ। ਆਹ ਲੈਣਾ? ਹਾਈ ਹਾਈ ਹਾਏ, ਨਹੀਂ ਲੈਣਾ। ਕੁੜੀ ਡਰ ਗਈ, ਕਹਿੰਦੀ ਮੈਂ ਨਹੀਂ ਪਾਪਾ ਲੈਣਾ ਹੈ। ਹਾਂ, ਆ ਲੈਣਾ। ਹਾਈ, ਚਲੋ ਆਪਾਂ ਅੱਗੇ ਵਧੀਏ ਪੁੱਤ। ਤੇ ਤੂੰ ਤਾਂ ਨਿੱਕੀ ਜਿਹੀ ਚੀਜ਼ੀ ਨਾਲ ਸਰ ਗਿਆ, ਮੈਨੂੰ ਲੱਗਾ ਵੱਡੀ ਰਹੇਂਗੀ। ਮਾਵਾਂ ਤੋਂ ਬਿਨਾਂ ਜਿਹੜੇ ਬੱਚੇ ਸਾਂਭਣੇ ਬਹੁਤ ਔਖੇ ਹੁੰਦੇ ਆ। ਮੈਨੂੰ ਪਤਾ ਅੱਜ ਜਿਹੜਾ ਬੱਚਿਆਂ ਦੇ ਨਾਲ ਕਿੱਦਾਂ ਮੈਂ ਬਿਨਾਂ ਮੰਮੀ ਤੋਂ ਇਹਨਾਂ ਦੇ ਨਾਲ ਖੇਡਦਾ ਪਿਆ। ਛੋਟੇ ਛੋਟੇ ਬੱਚਿਆਂ ਦੇ ਕਿੱਡੇ ਸੋਹਣੇ ਸਾਈਕਲ ਬਣੇ ਹੋਏ ਆ, ਹਰ ਇੱਕ ਸਾਈਜ਼ ਦਾ ਵੱਖੋ ਵੱਖਰਾ ਸਾਈਕਲ। ਆਹ ਕਿੰਨੇ ਦਾ? 218 ਡਾਲਰਾਂ ਦਾ। ਇੰਡੀਆ ਦਾ 10,000 ਦਾ ਸਾਈਕਲ ਨਿੱਕਾ ਜਿਹਾ ਹੀ ਆ। ਇਹ ਤਾਂ ਮਹਿੰਗਾ ਥੋੜ੍ਹਾ ਜਿਹਾ। ਅਜੇ ਅਸੀਂ ਆਏ ਵੀ ਗਰੀਬਾਂ ਦੇ ਸਟੋਰ 'ਚ। ਆ ਵੀ 10-10, 15-15 ਹਜ਼ਾਰ ਦਾ। ਆਹ ਵੱਡਾ ਸਹੀ ਸਾਈਕਲ, ਆਹ ਸਹੀ ਆ। ਕਿੰਨੇ ਦਾ? 169 ਡਾਲਰਾਂ ਦਾ। ਇੰਡੀਆ ਦਾ ਬਣਿਆ 8000 ਦਾ। ਜ਼ਿਆਦਾ ਮਹਿੰਗਾ ਵੀ ਨਹੀਂ ਹੈ। ਮੌਨਸਟਰ ਟਰੱਕ 60 ਡਾਲਰਾਂ ਦਾ। ਆਹ ਮੇਰਾ ਵੀ ਫੇਵਰੇਟ ਹੁੰਦਾ ਜਦੋਂ ਮੈਂ ਛੋਟਾ ਹੁੰਦਾ ਨਾ, 60 ਡਾਲਰਾਂ ਦਾ ਮੈਂ ਵੀ ਲਿਆ ਇੱਕ ਵਾਰੀ। ਆਹ ਕਾਰ ਵੀ ਵਧੀਆ ਨਾ, ਰੇਸਿੰਗ ਕਾਰ, 45 ਦਾ। ਕਈ ਖਿਡੌਣੇ ਤੇ ਸਹੀ ਪ੍ਰਾਈਸ ਹੈ, ਪਰ ਕਈ ਖਿਡੌਣੇ ਜਿਹੜੇ ਜ਼ਿਆਦਾ ਮਹਿੰਗੇ ਲਾਏ ਆ ਇਹਨਾਂ। ਆਹ ਪਜਾਮੇ ਲੱਗੇ 10-10 ਡਾਲਰਾਂ ਦੇ, ਕੋਟੀਆਂ 10-10 ਡਾਲਰ ਦੀ ਹੁੱਡੀ ਕਲੀਅਰੈਂਸ ਤੇ ਲੱਗੀ ਹੋਈ 24 ਡਾਲਰਾਂ ਦੀ। 24 ਡਾਲਰਾਂ ਦੀ ਜੈਕਟ ਲੱਗੀ ਹੋਈ। ਉਹ 18 ਡਾਲਰਾਂ ਦੀ ਜੈਕਟ ਆ ਸੋਹਣੀ ਨਹੀਂ? ਆਹ ਜਿਹੜੀ ਜੈਕਟ 16 ਡਾਲਰਾਂ ਦੀ ਲੱਗੀ ਹੋਈ ਹੈ, ਕਾਫੀ ਫਲਫੀ ਜਿਹੀ ਆ, ਵਧੀਆ ਵਾ। ਮਤਲਬ ਜੇ ਤੁਸੀਂ ਗਰੀਬਾਂ ਦੇ ਸਟੋਰ 'ਚ ਕਦੇ ਕਦੇ ਆਓ ਤੇ ਸੇਲ ਜਿਹੜੀ ਵਧੀਆ ਲੱਗੀ ਹੁੰਦੀ ਆ, ਜਾਂ 20 20 ਦੀ, ਹਜ਼ਾਰ ਹਜ਼ਾਰ, ਹਜ਼ਾਰ ਹਜ਼ਾਰ ਦੀਆਂ ਜੈਕਟਾਂ। ਆਹ ਕਿੰਨੇ ਦੀ? ਮੈਂ ਵਧੀਆ ਲੱਗਦੀ। 32 ਦੀ, 32 ਦੀ, 1 ਡਾਲਰ ਦਾ 50 ਡਾਲਰ, ਬਾਕੀ ਲਾ ਲਓ ਹਿਸਾਬ ਆਪੇ ਅੱਗੇ।
ਜਿਹੜਾ ਅਮੀਰਾਂ ਦੇ ਸਟੋਰ ਹੁੰਦੇ, ਉਹ ਤੇ ਲੁੱਟਣ ਨੂੰ ਹੀ ਹੁੰਦੇ ਆ। ਆਹ 16 ਡਾਲਰਾਂ ਦੀ ਜੈਕਟ ਮਾੜੀ, 16 ਡਾਲਰਾਂ ਦੀ ਕੀ ਹੁੰਦਾ? ਆਹ 35 ਦੀ, ਫਿਰ ਥੋੜ੍ਹੀ ਹੋਰ ਫੈਂਸੀ ਜਿਹੀ ਆ, ਮੋਟੀ ਆ ਨਾ, ਗਰਮ। ਆਹ 26 ਡਾਲਰਾਂ ਦੀ, ਆਹ ਵੀ 26 ਦੀ, ਕਿੱਡੀ ਮੋਟੀ ਜੈਕਟ। ਆਹ ਥੋੜ੍ਹੇ ਬ੍ਰਾਂਡਡ ਜਿਹੇ ਆ ਗਏ, ਲੇਕਰਸ ਹੋ ਗਏ ਜਿੱਦਾਂ। ਅੱਗੇ ਬੁੜੀਆਂ ਦੇ ਪਰਸ ਆ ਗਏ, ਆਪਾਂ ਚੱਲ ਉਹਨਾਂ ਨਾਲ ਕੀ ਕਰਨਾ। ਹੁਣ ਆਪਾਂ ਪਹੁੰਚ ਗਏ ਹਾਂ ਬੰਦਿਆਂ ਵਾਲੇ ਸੈਕਸ਼ਨ 'ਚ, ਅੱਗੇ ਤੇ ਬੁੜੀਆਂ ਵਾਲਾ ਸੈਕਸ਼ਨ ਹੈ। ਹੁਣ ਆਪਾਂ ਵੇਖਦੇ ਹਾਂ ਕਿ ਬੰਦਿਆਂ ਦੀਆਂ ਜਿਹੜੀਆਂ ਜੈਕਟਾਂ ਇਹ ਕਿੰਨੇ ਕਿੰਨੇ ਦੀਆਂ ਲੱਗੀਆਂ ਹੋਈਆਂ। ਪਰ ਬੰਦਿਆਂ ਨਾਲ ਇਹ ਥੋੜ੍ਹਾ ਧੱਕਾ ਕਰ ਜਾਂਦੇ, ਬੰਦਿਆਂ ਦੀ ਚੀਜ਼ਾਂ ਮਹਿੰਗੀਆਂ ਕਰ ਦਿੰਦੇ। 9 ਡਾਲਰਾਂ ਦੀ ਟੀ-ਸ਼ਰਟ ਇੰਡੀਆ ਦੇ ਬਣ ਗਈ 700-800 ਦੀ ਕਿ 400-500 ਦੀ। ਆਹ ਲੱਗੇ 12 ਡਾਲਰਾਂ ਦੀ ਕਲੀਅਰੈਂਸ। ਬੁੜੀਆਂ ਵੱਲ ਵੈਸੇ ਹੀ ਹਮੇਸ਼ਾ ਹੀ ਹੋਇਆ ਕਿ ਜਿਹੜਾ ਨਾਰੀ ਸ਼ਕਤੀ ਆ, ਉਹਦੇ ਵੱਲ ਦੀ ਗੱਲ ਹਰ ਕੋਈ ਗੱਲ ਕਰ ਦਿੰਦਾ। ਫਿਰ ਕਿਹੜੀ ਗੱਲ ਹੈ, ਇਹਨਾਂ ਦੀ ਕਿਹੜੀ ਗੱਲ ਹੈ, ਬੰਦਿਆਂ ਵੱਲ ਦੀ ਨਹੀਂ ਕਰਦੇ। ਗੁਰਰਾਜ, ਰੁਕ ਜਾ, ਵੇਖ ਕੇ ਜਾਈਂ ਪੁੱਤ। ਬੰਦਿਆਂ ਨਾਲ ਆਪਾਂ ਨਿਆਂ ਥੋੜ੍ਹਾ ਕਰਨਾ, ਬੰਦਿਆਂ ਦੇ ਵੀ ਵੇਹਨੇ ਕੱਪੜੇ। ਆਜਾ, ਆਜਾ। ਹਾਂ, 25 ਡਾਲਰਾਂ ਦੀ। ਪਰ ਇੱਥੇ ਕਿਉਂ ਨਹੀਂ ਕਲੀਅਰੈਂਸ ਲਾਈ? ਉਹੀ ਗੱਲ ਨਾ, ਬੰਦਿਆਂ ਨਾਲ ਅਨਿਆਂ ਕਰ ਜਾਂਦੇ। ਇੱਧਰ ਲੱਗੇ ਆ 18 ਡਾਲਰਾਂ ਦੇ ਪਜਾਮੇ, ਐਡੀ ਤੇ ਜ਼ਿਆਦਾ ਕਲੀਅਰੈਂਸ ਨਹੀਂ ਆ। 6 ਡਾਲਰਾਂ ਦੀ ਜੈਕਟ ਆ ਵਧੀਆ ਵੈਸੇ ਲੱਗੀ ਆ 6 ਕੁ ਡਾਲਰਾਂ ਦੀ, ਇੰਡੀਆ ਦੇ ਬਣ ਗਈ 300 ਦੀ। ਸਵੈਟ ਸ਼ਰਟ ਵਧੀਆ ਵੈਸੇ, ਲੈ ਕੇ ਜਾਂਦੇ ਅੱਜ। ਓਏ ਇੱਧਰ, ਇੱਧਰ ਨਹੀਂ ਜਾਣਾ, ਆ ਜਾ, ਚੱਲ ਅੱਗੇ ਚੱਲੀਏ, ਆ ਜਾ, ਆ ਜਾ। ਆਹ ਵੀ ਕੁਝ ਕਲੀਅਰੈਂਸ ਤੇ ਲੱਗੀਆਂ ਹੋਈਆਂ। ਹਾਂ, ਕਿੰਨੀਆਂ ਸਸਤੀਆਂ, 3.5 3 ਡਾਲਰਾਂ ਦੀਆਂ ਚੱਪਲਾਂ। ਕਈ ਚੱਪਲਾਂ ਚੱਕੀ ਲਿਆਉਣਗੇ ਇੰਡੀਆ ਤੋਂ। ਮੈਂ ਤੇ ਇਕੱਲਾ ਪਾਸਪੋਰਟ ਲੈ ਕੇ ਆਉਂਦਾ ਹੁੰਦਾ। ਅੱਛਾ, ਉਹ ਆ ਕੀ ਆ ਗਿਆ, ਬੀਬੀਆਂ ਦਾ ਸਮਾਨ ਆ ਗਿਆ, ਇੱਧਰ ਚੱਲੋ, ਆਪਾਂ ਨਹੀਂ ਉੱਧਰ ਜਾਣਾ। ਮੈਂ ਤੇ ਇਕੱਲਾ ਪਾਸਪੋਰਟ ਲੈ ਕੇ ਆਇਆ ਤੇ ਕੋਈ ਜ਼ਰੂਰੀ ਚੀਜ਼ਾਂ, ਐਵੇਂ ਹੀ ਚੱਕੀ ਲਿਆਓ ਅੰਨ੍ਹੇ ਵਾਹ। ਹਰ ਕੋਈ ਮਿਲ ਜਾਂਦਾ ਚੀਜ਼ਾਂ। ਆਹ ਝੋਲੇ ਜਿਹੇ ਦਾ ਤਾਂ ਆਪਣੇ ਕਿਸੇ ਨੂੰ ਪਤਾ ਵੀ ਨਹੀਂ। ਇੱਥੇ ਜਿੱਦਾਂ ਨਹਾਉਣ ਤੋਂ ਪਹਿਲਾਂ ਲੋਕੀ ਆਹ ਪਾ ਕੇ ਰੱਖਦੇ ਕਿ ਠੰਡ ਠੁੰਡ ਨਾ ਲੱਗੇ। ਝੁੱਲ, ਜਿੱਦਾਂ ਮੰਨ ਲਾ ਆਪਣੇ ਕੰਬਲ ਦੀ ਬੁੱਕਲ ਮਾਰ ਲੈਂਦੇ ਇਹਨੂੰ। ਇੱਥੇ ਕਹਿੰਦੇ, ਇਹਨੂੰ ਕਹਿੰਦੇ ਗਾਊਨ। 15 ਡਾਲਰਾਂ ਦਾ ਪਜਾਮਾ। ਆਹ ਜਿੱਦਾਂ ਇੱਥੇ ਬੋਕਰ ਨਹੀਂ ਮਾਰਦੇ ਇੰਡੀਆ, ਆਹ ਵੈਕਿਊਮ ਹੁੰਦਾ, ਇਹਦੇ ਨਾਲ ਖਿੱਚ ਲੈਂਦੇ। 50-50 ਕੁ ਦੇ ਲੱਗੇ ਆ। ਹੁਣ ਤੇ ਇੰਡੀਆ ਵੀ ਵਾਧੂ ਆ ਗਈ ਟੈਕਨੋਲੋਜੀ, ਹਰ ਇੱਕ ਨੂੰ ਪਤਾ।
ਪ੍ਰੈਸਾਂ ਲੱਗੀਆਂ ਹੋਈਆਂ 8-8, 10-10 ਡਾਲਰ ਦੀਆਂ। ਕਈ ਚੀਜ਼ਾਂ ਤੇ ਕਾਫੀ ਸਸਤੀਆਂ, 49 ਡਾਲਰਾਂ ਦਾ, 50 ਡਾਲਰਾਂ ਦੀ। ਆਹ ਜਿੱਦਾਂ ਬ੍ਰੈਡ ਬਰੂਡ ਗਰਮ ਕਰਨ ਨੂੰ ਹੁੰਦੇ, ਸੈਂਡਵਿਚ ਪ੍ਰੈਸ ਇਹਨੂੰ ਕਹਿੰਦੇ, ਪਤੀਲੇ, ਭਾਂਡੇ, ਹਰ ਇੱਕ ਚੀਜ਼ ਮਤਲਬ ਤੁਸੀਂ ਲੈ ਸਕਦੇ ਜੋ। ਅੱਗੇ ਆ ਗਈਆਂ ਗਰੀਬਾਂ ਦੇ ਸਟੋਰ ਦੀਆਂ ਆਹ ਸਰ੍ਹਾਣੇ ਆ, ਬੈੱਡ ਸ਼ੀਟਾਂ ਆ ਗਈਆਂ 60-60, 70 ਡਾਲਰਾਂ ਦੀਆਂ। ਬੈੱਡ ਸ਼ੀਟਾਂ ਥੋੜ੍ਹੀਆਂ ਜਿਹੀਆਂ ਮਹਿੰਗੀਆਂ ਹੁੰਦੀਆਂ, ਉਹ ਆਪਾਂ ਇੰਡੀਆ ਤੋਂ ਮੰਗਾ ਲਈ ਦੀਆਂ, ਇੱਥੇ ਥੋੜ੍ਹੀਆਂ ਜਿਹੀਆਂ ਮਹਿੰਗੀਆਂ ਹੁੰਦੀਆਂ। ਸਰ੍ਹਾਣੇ ਤੇ ਕਵਰ ਆ ਗਈਆਂ, ਰਜਾਈਆਂ। ਤੇ ਹੁਣ ਆਪਾਂ ਇੱਥੋਂ ਕਰਾਂਗੇ ਪੈਸੇ ਪੇ, ਕੈਸ਼ ਐਂਡ ਕਾਰਡ। ਚੱਲ ਸਕੈਨ ਕਰ। ਉਧਰ ਆ। ਇੱਦਾਂ ਨਹੀਂ, ਇੱਦਾਂ। ਤੇ ਕਾਰਡਸ। ਬਾਕੀ ਬਾਅਦ ਚ ਲੈ ਕੇ ਜਾਵਾਂਗੇ, ਇੱਕੇ ਦਿਨ ਥੋੜ੍ਹਾ ਲੈ ਜਾਈਦਾ। ਚਲੋ ਜੀ, ਚੱਲੀਏ। ਪਾਪਾ, ਚੱਲ ਚੱਲੀਏ।